ਇੰਨੇ ਮਹਿੰਗੇ ਫਲੈਟ 'ਚ ਪਹਿਲੀ ਵਾਰ ਆ ਰਹੇ ਨੇ। ਸੋ ਅ, ਬਾਈ ਰਮੇਸ਼ ਗੁਰੂ ਤੇ ਇੱਧਰ ਸਿਮਰਨ ਸੰਗਰੂਰ।
ਵੀਰੇ ਸਾਡੀ ਤਾਂ ਆਉਣੀ ਜਾਣੀ ਆ ਤੂੰ ਪਹਿਲੀ ਵਾਰ ਆ ਰਿਹਾ ਤੂੰ ਆਪਦਾ ਦੱਸ ਨਾ ਸਾਨੂੰ ਕਿਉਂ ਇਨਕਲੂਡ ਕਰਦਾ ਵਿੱਚ ਹਾਂ
ਤੂੰ ਬਲੌਗ ਬਣਾ ਰਿਹਾ ਅਸੀਂ ਤਾਂ ਨਹੀਂ ਬਣਾ ਰਹੇ ਇਹ ਤਾਂ
ਠੀਕ ਹੈ ਠੀਕ ਹੈ। ਇਹਨਾਂ ਨੂੰ ਲਿਫਟਾਂ ਵੀ ਦਿਖਾਵਾਂਗੇ ਅੱਜ।
ਆ ਸੱਚ ਸੁਣੀ ਕਰਾਸ ਦੀ ਗੱਲ ਦਾ ਨਾ।
ਹਾਂ।
ਮੇਰਾ ਜਦੋਂ ਜਨਮ ਹੋਇਆ ਨਾ ਇਹਦੇ ਪਿੱਛੇ ਜਿਹੜਾ ਹਸਪੀਟਲ ਆ ਉੱਥੇ ਹੀ ਹੋਇਆ ਸੀ।
ਹਾਂ। ਹਾਂ ਤੇਰੀ ਭੈਣ।
ਹਾਂ ਤਾਂ ਕਰਕੇ ਵੀਰੇ ਅਹ, ਜੰਮੇ ਹੀ ਅਸੀਂ
ਜਦੋਂ ਜਦੋਂ ਚੰ ਹਾਂ ਜੰਮੇ ਹੀ ਚੰਡੀਗੜ੍ਹ ਆ, ਫਿਰ ਚੰਡੀਗੜ੍ਹ ਵਾਲਿਆਂ ਦੇ ਕਾਲਜੇ ਫੂਕਣੀ ਫੂਕਣੇ ਨੇ। ਲਓ ਜੀ ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਅੱਜ ਕਿਸ ਨੂੰ ਮਿਲਣ ਜਾ ਰਹੇ ਹਾਂ।
ਮੁੰਡੇ ਨੂੰ ਸ਼ਹਿਰ ਕਿਆ ਸੀ
ਮੁੰਡੇ ਨੂੰ ਮਿਲਣ ਜਾ ਬਾਬੇ ਸੋਹਣਾ ਓਏ ਤੂੰ ਰਮੇਸ਼।
ਕੁੜੀਆਂ ਸੰਪਰਕ ਕਰ ਸਕਦੇ ਨੇ ਸਿੰਗ- ਸਿੰਗਲ ਆ ਮੈਂ ਫਿਲਹਾਲ ਅੱਜ ਦੀ ਅੱਜ ਦੀ ਘੜੀ ਮੈਂ ਸਿੰਗਲ ਆ।
ਸੌ ਸੱਚੀ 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 ਸੰਪਰਕ ਕਰ ਲੈਣੀ ਆ। ਸੱਚੀ ਸੰਪਰਕ ਕਰ ਲੈਣੀ ਆ ਰਮੇਸ਼ ਓਏ।
ਮੈਂ ਵੀ ਮੈਂ ਵੀ ਸਿੰਗਲ ਆ।
ਇੱਥੇ ਜੇ ਲੱਗਿਆ ਹੁੰਦਾ ਨਾ ਉਹ ਕੈਮਰਾ ਇਹਨਾਂ ਦਾ ਇੱਥੇ ਜੇ ਕੈਮਰਾ ਲੱਗਿਆ ਹੁੰਦਾ।
ਕੈਮੇ ਤੇ ਜਾਣਾ ਜਸਨ।
ਉਹ ਅੱਠ ਕਰਦੇ ਅੱਠ।
ਮੈਂ ਦੱਬ ਸਕਦਾ
ਸ਼ਹਿਰ ਗਿਆ ਸੀ ਦਿਉਰਾ ਕਰਦਾ ਬਣ ਕੇ ਮੋਰੀ ਤੂੰ।
ਸੌਦਾ ਪੱਤਾ ਲੈਣ ਲਈ।
ਬਾਬੇ ਦੇਖ ਲੈ ਨਾ ਬੰਦਾ ਸੰਗਰੂਰ ਚ ਵੀ ਐਡਾ ਕਿ ਉਰੇ ਆ ਗਈ ਐਡਾ ਕੀ ਹੈ।
ਹਾਂ
ਪੂਰਾ ਫਰਕ ਨਹੀਂ ਪਿਆ ਸਾਲਾ
ਸੋਚ ਵੱਡੀ ਹੋਣੀ ਚਾਹੀਦੀ ਹੈ।
ਲਿਫਟ 'ਚ ਵੀ ਐਡਾ ਕੀ ਹੈ।
ਆਹ ਤਾਂ ਫੜ ਲਾ ਯਾਰ ਐਡਾ ਵੱਡਾ ਐਡਾ ਭਾਰੀ ਬੈਗ ਚਕਾ
ਰੱਖ
ਤਾਂ ਸੋਚ ਵੀ ਜੇ ਤੂੰ ਤਾਂ ਸੋਚ ਵੀ ਵੱਡੀ ਰੱਖ ਲੈ ਤਾਂ ਵੀ ਕੋਈ ਚੱਕਰ ਨਹੀਂ।
ਰੱਖਿਆ ਹੋਇਆ ਤਾਂ ਵੀ ਤੂੰ ਐਡਾ ਕੀ ਰਹੇਗਾ
ਲਓ ਜੀ ਕੁਛ ਲਓ ਜੀ ਆ ਕੇ ਬਾਈ ਹੁਣੀ
ਸਵਾਗਤ ਨਹੀਂ ਕਰਦੇ
ਢਾਈ ਸਤਵੀਰ ਬਾਈ ਤੇ ਆ ਆ ਆ, ਆ, ਰਮੇਸ਼ ਰਮੇਸ਼ ਆ ਬਾਈ ਨਾ ਆਏ ਬਾਈ ਨਾ ਤੇਰੀ ਵਾਲੀ ਬਿਰਤੀ ਵਾਲਾ ਹੈ।
ਓਕੇ ਬਾਬੇ
ਸਿਆਣਾ ਵੀ ਆ ਬਾਈ
ਚੰਗਾ ਬਾਈ ਮੈਂ ਕਰਦਾ ਫੋਨ
ਕੱਲ ਦੇ ਤਾਂ ਤੁਰੇ ਹੋਏ ਹੋ ਤੁਸੀਂ ਰਾਜਸਥਾਨ ਤੋਂ ਤਾਂ ਨਹੀਂ ਆ ਰਹੇ
ਸਿਆਣਾ ਵੀ ਆ ਬਾਈ ਕਮੇਡੀਅਨ
ਉਹ ਕੀ ਦੱਸੀਏ ਬਾਬਾ ਕਿੱਥੇ ਕਿੱਥੇ ਰੁਕ ਕੇ ਆਇਆ ਬਾਈ ਬਹੁਤ ਥਾਵਾਂ ਤੇ ਰੁਕ ਕੇ ਆਇਆ।
ਕਿਵੇਂ ਹੋ ਵੀਰੇ ਵਧੀਆ ਜੀ ਉਹ ਵੀਡੀਓ ਕਾਲ
ਮੈਨੂੰ ਤਾਂ ਫੋਨ ਸਵੇਰ ਦਾ ਆਇਆ ਭੱਜ
ਉਹ ਵੀਡੀਓ ਬਾਹਰ ਹੀ ਮਰੇ ਜੱਸਾ ਦੇ ਬਾਹਰ ਪਹੁੰਚ
ਕਿਹਨ ਲਾ ਕਿਹਨ ਲਾਈ ਆ ਭਰਜਾਈ ਨੂੰ?
ਨਾ ਵਲੌਗ ਬਣ ਰਿਹਾ।
ਬਾਹਰ ਜਾ
ਬਲੌਗ ਐ ਨਾ ਕਰੋ ਬਾਈ
ਰਮੇਸ਼ ਆ ਬਾਈ ਨਾ ਤੈਨੂੰ ਤੈਨੂੰ ਸਭ ਸਭ ਮੇਰੀ ਸਭ ਮਤਲਬ ਸਭ ਤੋਂ ਘੈਂਟ ਬੰਦਾ ਯਾਰ ਬਾਈ ਆ ਸੱਚੀ
ਸ਼ਹਿਰ ਗਿਆ ਸੀ
ਮੈਂ ਬਾਈ ਸਭ ਤੋਂ ਮੈਂ
ਆ ਨਹੀਂ ਘੰਟਾ
ਇਹ ਤਾਂ ਚੀਜ਼ ਹੈ ਇਹ ਤਾਂ ਚੀਜ਼ ਆ ਆਪਣੀ ਜਾਨ ਹੈ ਤਾਂ। ਇਹ ਤਾਂ ਚੀਜ਼ ਆ ਆ ਬਾਈ ਸੱਚੀ।
ਮੈਂ ਮੇਨ ਆ ਬਾਈ।
ਮੇਨ ਆ ਸੱਚੀ। ਯਾਰ ਬਾਈ ਨਾ ਤੇਰੇ ਵਾਂਗੂ ਹੈ ਸਿਆਣਾ ਵੀ ਬਹੁਤ ਤੇਰੇ ਵਾਂਗੂ ਜਿੰਨਾ ਹੈ, ਬਹੁ- ਬਹੁਤ ਹੈ। ਅਰ ਅਰ ਸਮਝਦਾ ਨਾ ਗੁੱਸਾ ਤਾਂ ਜਮੀ ਨਹੀਂ ਕਰਦਾ ਗੁੱਸਾ ਤਾਂ ਇਹੀ ਕਰਦਾ ਪਰ ਆਉਂਦਾ ਆਉਂਦਾ 50 ਗਾਲਾਂ ਕੱਢਿਆ ਪਰਾਂ ਕੱਢਾ ਕਦੇ ਟੈਂਪੂ ਨੂੰ ਕੱਢਤੀ ਕਦੇ ਇਹਨੂੰ ਕੱਢਤੀ।
ਅਹ ਗੁ-
ਫੇਰ ਤਾਂ ਬਾਈ 100% ਆ
ਹਾਂ ਬਾਈ ਤੁਸੀਂ ਅੱਜ ਸਾਨੂੰ ਰੋਟੀ ਰਾਟੀ ਖਵਾ ਦੋਗੇ? ਕਿ ਅਸੀਂ
ਖਵਾਵਾਂਗੇ ਬਾਈ ਆ ਕਿਚਨ ਦਾ ਟੂਰ ਕਰਾ ਦੀ ਕਿਚਨ ਦਾ ਟੂਰ ਕਰਾ ਦੀ ਆ ਜਾ
ਚੈੱਕ ਕਰ ਲਓ ਤੁਸੀਂ ਜਾ ਕੇ ਕਿਚਨ ਚੈੱਕ ਕਰ ਸਕਦੇ ਹੋ ਇਹੋ ਜਿਹੀ ਗੱਲ ਨਹੀਂ
ਓ ਬਿਲਕੁਲ
ਯਾਰ ਖੁਸ਼ਬੂ ਬਹੁਤ ਸੋਹਣੀ ਆ ਰਹੀ ਅੰਦਰੋਂ ਯਾਰ ਕਿਆ ਕਿਹੜੀ ਫ੍ਰੈਗਰੈਂਸ ਹੈ ਕਿਹੜੀ ਹੈ ਮੈਂ ਰੂਮ ਚ
ਆ ਜਾਓ ਆਓ ਥੋੜਾ ਭਰ ਦਿਓ ਆ ਜਾਓ ਭਾਜੀ ਆ ਜਾਓ ਆ ਬ੍ਰੈਡ ਪਏ ਇਹ ਇਹ ਬ- ਉਵੇਂ ਬਚੇ ਹੋਏ ਆ।
क्या
ਆਹ ਤੁਹਾਡੇ ਲਈ ਅੱਜ। ਆਹ ਦੇਖੋ ਚਟਪਟਾ ਮਿਕਸਚਰ ਲੈ ਕੇ ਆਏ।
ਆਏ ਆਏ क्या बात है।
ਆਟੇ ਵਾਲੇ।
ਆਚੇ ਮਾਰੇ ਸੋਨੂ।
ਬਿਸਕਿਟਸ
ਉਨ ਬੁਰਜੀ। क्या बात है।
ਡਾਇਰੈਕਟ 3 ਲੀਟਰ ਦੁੱਧ। ਥੋੜੀ ਦਾਲ ਵੀ ਬਣੀ ਤੁਹਾਡੇ ਲਈ
ਓਏ ਦਾਲ ਵੀ ਸੋਨਿਓ ਓਏ ਓਏ। ਹੋਰ ਕੀ ਹੈ?
ਮਟਰ ਮਸ਼ਰੂਮ।
ਮਟਰ ਬਸ ਉਹ ਉਹ ਕਿੱਥੇ ਨੇ?
ਉਹ ਪੈਕ ਨਹੀਂ ਹੈ ਨਹੀਂ ਵੀਰੇ।
ਭਾਜੀ ਅਸੀਂ ਨਾ ਪਾਣੀ ਪੀਵਾਂਗੇ।
ਕੋਕ ਪਿਲਾ ਦਿੰਦੇ ਆ।
ਨਹੀਂ ਭਾਜੀ ਅਸੀਂ ਪਾਣੀ ਓ ਪੀਣਾ। ਆ ਇੰਨਾ ਫਰਿੱਜ ਕਿਉਂ ਭਰ ਕੇ ਰੱਖਦੇ ਹੁੰਦੇ ਯਾਰ ਤੁਸੀਂ?
ਪਾਣੀ ਠੰਡਾ। ਬਾਈ ਅਸੀਂ ਅੱਜ ਜਾਣਾ ਸੀ ਪਿੰਡ।
ਅੱਛਾ ਸਾਡੇ ਕਰਕੇ ਰੁਕੇ ਹੋਏ ਤੁਸੀਂ। Thank you thank you
ਇੱਕ ਤੇਰੇ ਕਰਕੇ ਵੇ ਜਗਿੰਦਰਾ।
ਡੰਡਨ ਜੋਗਿੰਦਰਾ ਡੰਡਨ ਜੋਗਿੰਦਰਾ ਕੀਨੂੰ ਬਹੂ ਬਣਾਉਂਦਾ ਜੇ।
ਆ ਗਲਾਸ ਸਾਡੇ ਸਪੈਸ਼ਲ ਰਾਜਸਥਾਨ ਤੋਂ ਆਏ ਨੇ।
ਆ ਆ ਹੋਰ ਹੋਰ ਤਾਂ ਹੋਰ ਤਾਂ ਭੈਣ ਮਰਾ ਗਿਆ ਕੰਮ। ਕੂਣੀ ਜਿਹੜੇ ਜਿਹੜੇ ਤਾਂ ਗਲਾਸ ਰੱਖਦੇ ਨੇ ਯਾਰ ਤੇਰੇ। ਇਹਦੀ ਕੂਣੀ ਨਾਲ ਮਿਲਿਆ। ਅੱਧ ਚ ਤਾਂ ਆਈ ਗਿਆ। ਅੱਧ ਚ ਤਾਂ
ਮੌਕੇ ਤੇ ਪ੍ਰੂਫ ਦਿੱਤਾ ਵੀ ਸਾਲਾ ਝੂਠ ਬੋਲ ਰਿਹਾ ਦੇਖ।
ਆ ਨਹੀਂ ਨਾ ਇਹਦੀ ਕੂਣੀ ਦੀ ਗੱਲ ਕਰਦਾ ਸੀ ਮੈਂ।
ਨਹੀਂ ਮਿਲਦੀ ਹਲੇ ਵੀ।
ਜਸ ਪਾਣੀ ਲਿਆ।
ਅਰੇ ਹਾਂ ਲਿਆ ਲਿਆ।
ਯਾਰ ਪਤਾ ਨਹੀਂ ਤੈਨੂੰ
ਪਾਣੀ ਅਸੀਂ ਪਿਲਾਉਂਦੇ
ਨਹੀਂ
ਜਵਾਕਾਂ ਵਾਂਗੂ ਮੋਹ ਆਉਂਦਾ ਯਾਰ ਤੇਰਾ ਪਤਾ ਨਹੀਂ ਕਾਹਤੋਂ ਯਾਰ।
ਮੈਂ ਦੱਸਦਾ ਨਹੀਂ ਕੌਣ ਕਹਿੰਦਾ ਹੁੰਦਾ।
ਇਹ ਹੁੰਦਾ ਯਾਰ ਆਲਾ ਪਾਣੀ ਲੜਾਈ ਹੋ ਜੂ
ਮੈਂ ਪਾਉਂਗਾ। ਦੇਖੋ ਜੀ ਬਾਈ ਸਾਡੀ ਸੇਵਾ 'ਚ ਲੱਗਿਆ ਹੋਇਆ ਹਾਂ ਹੈਲੋ ਗਾਇਸ ਸਤਿ
ਪਾਣੀ ਨਾਲ ਤਾਂ ਕੋਈ ਵੌਇਸ ਆਫ ਪੰਜਾਬ ਦੀ ਸੇਵਾ ਨਹੀਂ ਹੁੰਦੀ। ਹੈਲੋ ਗਾਇਸ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਇਆ ਆਪ ਸਾਰੇ ਵਧੀਆ ਹੋਵੋਗੇ।
ਕਿੱਦਾਂ ਸਾਰੇ ਆਏ ਹੋ ਤੁਸੀਂ ਵਧੀਆ ਹੋਵੋਗੇ।
ਪਹਿਲਾਂ ਮੈਂ ਆ ਦੇਖ ਪਹਿਲਾਂ ਮੈਂ ਪੀਣਾ ਸੀ ਪਾਣੀ ਪਿਆਉ ਸਾਲੇ ਨੂੰ ਦੇਖੀ।
ਆਪ ਪੀ ਲਓ। ਬੀਰੇ ਬਾਬੇ ਨੂੰ ਪਿਆ ਦੇ ਪਾਣੀ।
ਏਸੀ ਚ ਹੀ ਪਾ। ਕੁਛ ਨਹੀਂ ਹੁੰਦਾ ਏਸੀ ਚ ਹੀ ਪਾ ਸਾਲੇ ਨੂੰ। ਨਹੀਂ ਨਹੀਂ ਕੁਛ ਨਹੀਂ ਹੁੰਦਾ ਪਾਪਾ।
ਅਕਲ ਆਊਗੀ।
ਹਾਂ ਇਹ ਐਕਟਿੰਗ ਸਿੱਖ ਜੂਗਾ ਮਾੜੀ ਜਿਹੀ ਮੇਰੇ ਤੋਂ।
ਅੱਜ ਮੇਰੀ ਆਵਾਜ਼ ਤੁਹਾਨੂੰ ਥੋੜੀ ਜਿਹੀ ਸੁਰੀਲੀ ਲੱਗ ਰਹੀ ਹੋਣੀ ਮੈਨੂੰ ਜ਼ੁਕਾਮ ਹੋਇਆ।
ਆ ਅੱਛਾ ਮੈਂ ਕਿਤੇ ਭੁੱਕੀ ਕਰਦੀ ਹੈ।
ਨਹੀਂ ਵੀਰੇ ਭੁੱਕੀ ਤਾਂ ਮੈਂ ਖਾਤਾ ਨਹੀਂ।
ਰਮੇਸ਼ ਮੈਂ ਆਪਦੇ ਹੱਥਾਂ ਨਾਲ ਆਪਦੇ ਹੱਥਾਂ ਨਾਲ ਤੇਰੇ ਲਈ ਪਾਣੀ ਭਰ ਕੇ ਲਿਆ।
ਕਾਲ ਟਾਈਮ ਕਿੰਨੇ ਵਜੇ ਦਾ? 7 ਵਜੇ ਦਾ ਕਿ 8 ਵਜੇ ਦਾ
ਪਹਿਲਾਂ ਪੀ ਤੈਨੂੰ ਕੁਛ ਦੱਸੂ।
ਬਾਈ ਪੀਓ ਨਾ ਬਾਈ ਪੀਓ ਨਾ ਬਾਈ ਪੀਓ ਨਾ।
ਮੈਂ ਯਾਰ
ਬਾਈ ਪੀਓ ਨਾ ਬਾਈ ਪੀਓ ਨਾ।
ਮੈਂ ਨਹੀਂ ਪੀਂਦਾ ਬਾਈ ਲੈ।
ਬਾਈ ਪੀਓ ਨਾ
ਓਏ ਮਜ਼ਾਕ ਕਰਦਾ ਆ ਦੇਖ ਇਹ ਚ ਕੀ ਯਾਰ ਇਹ ਚ ਕੀ ਕੁਛ ਮੈਂ ਪਾ ਪੀ ਦੱਸ।
ਨਹੀਂ ਮੈਂ ਨਹੀਂ ਪੀਂਦਾ ਬਾਈ। ਕੀ ਪਤਾ ਬਾਈ?
ਕੋਈ
ਅੱਕ ਕਿਉਂ ਮਾਰਦੇ ਬਾਈ ਦੱਸੋ।
ਦੱਸੀ ਬਾਈ।
ਹੈ?
ਕੁਛ ਨਹੀਂ ਹੈਗਾ ਯਾਰ
ਕੀ ਕਰੇ
ਦੱਸ ਦੋ ਬਾਈ ਦੱਸੋ ਬਾਈ।
ਕੁਛ ਨਹੀਂ ਹੈਗਾ ਯਾਰ। ਬਈ ਯਾਰ ਚੱਲ ਠੀਕ ਹੈ ਲੈ ਮੈਂ ਪੀ ਕੇ ਖਾਵਾਂ।
ਮੈਂ ਨਹੀਂ ਪੀਂਦਾ ਯਾਰ ਲੈ ਵੀਰੇ ਯਾਰ
ਮੈਂ ਪਾਤਾ।
ਮੈਂ ਪੀ ਕੇ ਖਾ ਦਿੰਦਾ ਯਾਰ ਮੈਂ ਪੀ ਕੇ ਖਾ ਦਿੰਦਾ ਯਾਰ।
ਪੀ ਕੇ ਪੀ ਕੇ ਦਿਖਾਓ ਬਾਈ ਉਹ ਚੱਲ ਪੀ ਕੇ ਦਿਖਾਓ। ਜੱਸਾ ਪੀ ਲੈ ਮੈਂ ਮੰਨ ਜੂ।
ਮੈਂ ਹਾਂ।
ਬਸ ਪੀ ਲੈ
ਜੱਸਾ ਪੀ ਲੈ ਮੈਂ ਮੰਨ ਜੂ।
ਦੇਖ ਲਓ ਗਾਇਸ
ਮੈਂ ਨਹੀਂ ਪੀਂਦਾ
ਕੀ ਕਰੇਗਾ?
ਮੁੱਦਾ ਪੀ ਲੈਣਾ ਚਾਹੀਦਾ।
ਏ ਏ, ਏ,
ਕੋਈ ਤਾਂ ਗੇਮ ਕਰੇ ਉਹ ਬਾਈ ਨੂੰ ਪਾਣੀ
ਕਹਿੰਦਾ ਮੈਂ ਬੜੀ ਕੁੱਤੀ ਚੀਜ਼ ਹੈ ਜਦੋਂ ਪੈ ਗਿਆ ਮੈਂ ਫਿਰ ਬੰਦੇ ਨੂੰ ਕਾਲੇ ਜੋਗਾ ਨਹੀਂ ਜਾਂਦਾ
ਜਿਹੜਾ ਪੈ ਗਿਆ ਪੈ ਗਿਆ। ਚੱਲ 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 ਪੀ।
ਬਾਈ ਜੋਗਾ ਜਲ ਰਹਿ ਗਿਆ ਸੀ
ਚੱਲ ਪੀ ਜਾ ਪੀ।
ਆ ਦੇ ਯਾਰ।
ਨਾ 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 ਪੀਓ ਮੇਰਾ ਯਾਰ ਨਹੀਂ ਮੇਰੇ ਤੋਂ ਪੀ।
ਇਹ ਵੀ ਪੀ ਕੇ ਫੜਾ ਦੂ।
ਤੂੰ ਚੰਗੀ ਤਰ੍ਹਾਂ ਪੀ ਮਾੜਾ ਜਾ
ਆ ਪੀ ਕੇ ਕੀ ਕਰਨਾ
ਇਹ ਵੀ ਪੀ ਕੇ ਇਹ ਵੀ ਪੀ ਕੇ ਫੜਾ ਦੂ।
ਇਹ ਇਹ ਹਾਂ ਮਾੜਾ ਚੰਗੀ ਤਰ੍ਹਾਂ ਪੀ।
ਇਹ ਵੀ ਹੁਣ ਪੀ ਕੇ ਫੜਾਊ।
ਇਹ ਮੈਂ ਜੋ ਥੁੱਕ ਕੇ ਲਿਆ
ਉਹ ਨਹੀਂ ਬਾਈ ਨਹੀਂ। ਐਸੀ ਕੋਈ ਗੱਲ ਨਹੀਂ ਹੈਗੀ।
ਮਜ਼ਾਕ ਕਰਦਾ ਸੀ ਸੱਚੀ ਮਜ਼ਾਕ
ਮਜ਼ਾਕ ਕਰਦਾ ਬਾਈ।
ਪਤਾ ਮੈਨੂੰ ਐਡਾ ਬੇ- ਬੇਵਕੂਫ ਹੈਗਾ ਤੂੰ ਜ਼ਰੂਰ ਹੈ, ਪਰ ਐਡਾ ਨਹੀਂ ਹੈਗਾ।
ਕੁਛ ਨਹੀਂ ਦੀ ਯਾਰ
ਐਡਾ ਨਹੀਂ ਹੈਗਾ।
ਸੋ ਗਾਇਸ
ਨਹੀਂ ਕਰਕੇ ਤਾਂ- ਇਹ ਪੀ ਕੇ ਬਾਈ ਪਾਣੀ ਨਾ ਫੇਰ ਲੈ ਕੇ ਆਇਆ।
ਅੱਜ ਮੈਂ ਆਪਣੇ ਫਲੈਟ 'ਚ ਆਇਆ ਹੋਇਆ ਤੇ ਅ, ਬਾਈ ਹੁਣਾਂ ਨੂੰ ਰੱਖਿਆ ਹੋਇਆ ਮੈਂ ਬਾਈ ਸਤਵੀਰ ਬਾਈ ਹੁਣੇ ਨੂੰ ਚੱਲ ਮੈਂ ਕਿਹਾ ਯਾਰ ਪਤਾ ਕੀ ਹੈ ਫੋਨ ਕਰੀ ਜਾਂਦਾ ਬਾਈ ਯਾਰ ਕਹਿੰਦਾ ਯਾਰ ਮੈਨੂੰ ਕੰਮ ਨਹੀਂ ਦਿੰਦਾ ਕੰਮ ਨਹੀਂ ਦਿੰਦਾ।
ਆ ਤਾਂ ਊਂ ਬੁਲਾਏ ਨੇ ਅਸੀਂ। ਇਹਨਾਂ ਦਾ ਫਲੈਟ ਨਹੀਂ ਹੈਗਾ
ਉਹ ਚੱਲ ਰੱਖ ਲਾ ਫਲੈਟ ਜੇ ਚੱਲ। ਤੇ ਇਹ ਇਹ ਹੈੱਡਫੋਨ ਮੇਰੀ ਨੇ ਬਾਈ।
ਬਾਈ ਆ ਹੈੱਡਫੋਨ ਕਿਹੜੀ ਕੰਪਨੀ ਦੇ ਨੇ ਬਾਈ?
ਇਹ ਕਰਦਾ ਦੇਖ ਕੇ ਦੱਸ ਸੋਨੀ ਦੇ ਨੇ ਬਾਈ।
ਅਹ ਮੈਨੂੰ ਪਤਾ ਵੀਰੇ ਮੇਰੇ ਨਾਮ ਤੇ ਬਿੱਲ ਆ।
ਨਾਲੇ ਕਹਿੰਦਾ ਸੋਨੀ ਦੇ ਨੇ ਨਾਲੇ ਕਹਿੰਦਾ ਮੇਰੇ ਨੇ ਸੋਨੀ ਦੇ ਨੇ ਕਿ ਤੇਰੇ ਨੇ
ਆ ਆ ਪੰਜ ਮਾਰ ਕਹਿੰਦਾ ਮੈਨੂੰ ਪਤਾ ਮੇਰੇ ਨਾਮ ਤੇ ਬਿੱਲ ਹੈ
ਕਹਿੰਦਾ ਮੈਨੂੰ ਪਤਾ ਮੇਰੇ ਨਾਮ ਤੇ ਪਿਆ ਆਇਸ ਗਾਇਸ ਆਈ ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਓਏ ਓ ਵਾਓ ਇਹ ਕਿਵੇਂ ਲਿਆਂਦੀ ਏ?
ਔਰ ਆ ਜਿਹੜੀ ਸੀਟ ਰੱਖੀ ਹੋਈ ਆ ਤੁਹਾਡੇ ਲਈ ਸਪੈਸ਼ਲ ਤੁਹਾਨੂੰ ਉਰੇ ਬਿਠਾਉਣ ਲਈ।
ਸਹੀ ਸਹੀ ਦੱਸੋ ਕਿਹਦੀ ਗੱਡੀ ਖੋਲ ਕੇ ਲਿਆਓ ਰਾਤ ਤੁਸੀਂ
ਤੁਸੀਂ ਬੈਠੋ ਯਾਰ।
ਵਾਹ ਯਾਰ
ਹਾਏ ਮੇਰਾ ਲਾਲੋ ਰਾਮ।
ਗਾਲੇ।
ਗੋਰ
ਗਾਲੇ ਨਹੀਂ ਮਾਰੀ ਭੈਣ ਝਾੜੂ ਮਾਰੀ ਜਾਂਦੇ
ਠੀਕ ਹੋ ਬਾਈ
ਓਏ ਗਾਲ ਕਿੱਦਾਂ ਕਰਦਾ ਹੈਗੀ?
ਗੱਲ ਕਿੱਦਾਂ
ਗਾਲ ਕਿੱਦਾਂ ਕਰਦਾ ਹੈਗੀ ਦੱਸਾਂ ਤੈਨੂੰ।
ਤੇ ਉਹ ਆਪਣਾ ਪਿਆਗਾ ਉਹ ਪ੍ਰੋਟੀਨ
ਪ੍ਰੋਟੀਨ ਪਿਆ ਵੀਰੇ ਹੁਣੀ ਖਾਣਾ।
ਉਹ ਪ੍ਰੋਟੀਨ ਤਾਂ ਪਿਆ ਹੈਗੀ ਪਰ ਤੂੰ ਗਾਲ ਕਿੱਦਾਂ ਕਰਦਾ ਹੈਗੀ ਮੈਨੂੰ?
ਨਾ ਪਿਆਗਾ ਕਿ ਨਾ?
ਪਿਆ ਵੀਰੇ।
ਕਿੰਨਾ ਕੁ ਪਿਆ ਪ੍ਰੋਟੀਨ ਆਪਣਾ?
ਪਿਆ ਹੋਊ ਅੱਧਾ ਉਹ ਬਸ ਜਿੰਨਾ ਕੁ ਪਿਆ ਸੀ ਉਨਾ ਹੀ ਪਿਆ
ਇਹ ਸਮ ਸਮਝਿਓ ਨਾ ਤੁਸੀਂ ਆ ਕੱਟ ਕਰ ਦੋ ਕੱਟ ਕਰ।
ਭੁੱਕੀ ਕਹਿ ਰਿਹਾ ਬਾਈ ਭੁੱਕੀ ਕਹਿ ਰਿਹਾ ਭੁੱਕੀ
ਪਾਜੀ ਪੂਕੀ ਕਿਆ ਹੋਤਾ ਹੈ ਪਾਜੀ।
ਇਹ ਭੁੱਕੀ ਕਹਿੰਦਾ ਭੁੱਕੀ ਖਾਂਦਾ ਮੇਰਾ ਸਾਲਾ।